ਹਾਂਜੀ ਦੋਸਤੋ, ਤੁਸੀਂ ਇੱਕ ਗੱਲ ਸੁਣੀ ਹੋਣੀ ਆ ਬਈ ਜਦੋਂ ਕਿਤੇ ਜਾਣਾ ਹੁੰਦਾ ਤਾਂ ਪਹਿਨਣ ਲਈ ਕੋਈ ਕੱਪੜਾ ਨਹੀਂ ਲੱਭਦਾ, ਤੇ ਜੇ ਕੱਪੜਾ ਕੋਈ ਨਵਾਂ ਖਰੀਦ ਕੇ ਲਿਆਉਂਦੇ ਆ ਤੇ ਉਹਨੂੰ ਰੱਖਣ ਲਈ ਅਲਮਾਰੀ ਵਿੱਚ ਥਾਂ ਨਹੀਂ ਲੱਭਦੀ। ਇਹ ਸਿਰਫ ਕੱਪੜਿਆਂ ਬਾਰੇ ਹੀ ਨਹੀਂ ਗੱਲ, ਹੋਰ ਵੀ ਬਹੁਤ ਸਾਰਾ ਸਮਾਨ ਘਰ ਦੇ ਵਿੱਚ ਅਣਵਰਤਿਆ ਪਿਆ ਰਹਿੰਦਾ ਤੇ ਜਦੋਂ ਲੋੜ ਹੁੰਦੀ ਉਦੋਂ ਲੱਭਦਾ ਨਹੀਂ, ਆਪਾਂ ਹੋਰ ਨਵਾਂ ਖਰੀਦ ਕੇ ਲੈ ਆਉਂਦੇ ਆ। ਇਹ ਆਪਾਂ ਤਿੰਨ ਚੀਜ਼ਾਂ ਵਿਚਾਰਨੀਆਂ ਨੇ। ਪਹਿਲੀ ਤਾਂ ਹੈ ਵੀ ਘਰ ਦੇ ਵਿੱਚ ਵਾਧੂ ਸਮਾਨ ਦਾ ਨੁਕਸਾਨ ਕੀ ਹੈ। ਦੂਜਾ ਹੈ ਆਪਾਂ ਵਾਧੂ ਖਰੀਦਦਾਰੀ ਤੋਂ ਬਚੀਏ ਕਿਵੇਂ ਤੇ ਲੋੜ ਜੋਗਾ ਸਮਾਨ ਲਿਆਈਏ ਕਿਵੇਂ, ਕਿਉਂਕਿ ਖਰੀਦਦਾਰੀ ਤੋਂ ਬਚਣ ਦਾ ਭਾਵ ਇਹ ਵੀ ਨਹੀਂ ਨਾ ਹੈ ਵੀ ਸਾਡੇ ਕੋਲ ਲੋੜ ਜੋਗਾ ਸਮਾਨ ਹੋਵੇ ਨਾ, ਤਾਂ ਜਿਹਨੂੰ ਆਪਾਂ ਕਹਿੰਦੇ ਹਾਂ ਸੁਚੱਜੀ ਖਰੀਦਦਾਰੀ। ਤੀਜਾ ਹੈ ਵੀ ਹੁਣ ਜੇ ਘਰ ਦੇ ਵਿੱਚ ਸਮਾਨ ਵਾਧੂ ਹੋ ਹੀ ਗਿਆ, ਉਹਦਾ ਹੱਲ ਕੀ ਕਰੀਏ। ਤਾਂ ਪਹਿਲਾ ਹੈ ਵਾਧੂ ਪਏ ਸਮਾਨ ਦਾ ਨੁਕਸਾਨ। ਇੱਕ ਤਾਂ ਇਹ ਹੈ ਜਗ੍ਹਾ ਦੀ ਸਦਾ ਹੀ ਘਾਟ ਪਈ ਰਹਿੰਦੀ ਹੈ। ਸਿਆਣੇ ਕਹਿੰਦੇ ਘਰ ਨਹੀਂ ਛੋਟਾ ਹੁੰਦਾ, ਸਮਾਨ ਹੀ ਜ਼ਿਆਦਾ ਹੋ ਜਾਂਦਾ। ਰਹਿਣ ਵਾਲੇ ਤਾਂ ਆਪਣੇ ਘਰਾਂ ਦੇ ਇੱਕ ਕਮਰੇ ਤੋਂ ਵੀ ਛੋਟੇ ਘਰਾਂ ਦੇ ਵਿੱਚ ਵੀ ਸਾਰਾ ਗੁਜ਼ਾਰਾ ਕਰੀ ਜਾਂਦੇ ਆ। ਤੇ ਆਪਣੇ ਪਿੰਡਾਂ ਦੀ ਕਹਾਵਤ ਆ ਵੀ ਛੱਤ ਜਿੰਨੀ ਹੋਵੇ ਓਨੀ ਹੀ ਥੋੜ੍ਹੀ ਆ। ਤਾਂ ਇੱਕ ਤਾਂ ਇਹ ਹੋ ਗਿਆ ਵੀ ਜਗ੍ਹਾ ਦੀ ਘਾਟ। ਦੂਜਾ ਹੈ ਜਿਹੜਾ ਸਮਾਨ ਘਰ ਦੇ ਵਿੱਚ ਅਣਵਰਤਿਆ ਪਿਆ ਉਹ ਪੈਸੇ ਦੀ ਬਰਬਾਦੀ ਹੈ, ਪੈਸਾ ਬਲੌਕ ਹੋਇਆ ਪਿਆ, ਹੋ ਸਕਦਾ ਉਹ ਬਿਲਕੁਲ ਬੇਕਾਰ ਵੀ ਹੋ ਜਾਵੇ, ਉਹਦੀ ਕੀਮਤ ਹੀ ਖਤਮ ਹੋ ਜਾਵੇ। ਤੀਜਾ ਹੈ ਤਣਾਅ। ਇਹਨੂੰ ਘਰ ਦੇ ਵਿੱਚ ਸਮਾਨ ਖਿਲਰਿਆ ਜਾਂ ਦੇਖ ਕੇ ਗੁੱਸਾ ਚੜ੍ਹੀ ਜਾਂਦਾ, ਬੰਦਾ ਤਣਾਅ ਦੇ ਵਿੱਚ ਰਹਿੰਦਾ, ਟੈਨਸ਼ਨ ਦੇ ਵਿੱਚ ਰਹਿੰਦਾ ਤੇ ਸਮਾਨ ਦਾ ਕੜਮੱਸ ਜਿਹਾ ਪਿਆ ਹੋਵੇ ਤਾਂ। ਚੌਥਾ ਹੈ ਵੀ ਸਿਹਤ ਤੇ ਵੀ ਅਸਰ ਹੁੰਦਾ। ਹੁਣ ਬਹੁਤਾ ਸਮਾਨ ਉਹਦੀ ਝਾੜ ਪੂੰਝ ਕਰਨੀ, ਖਾਸ ਤੌਰ ਤੇ ਲੇਡੀਜ਼ ਨੂੰ ਮਿੱਟੀ ਘੱਟੇ ਤੋਂ ਕਈਆਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ, ਤਾਂ ਫਿਰ ਉਹ ਸਿਹਤ ਤੇ ਵੀ ਮਾੜਾ ਅਸਰ ਪੈਂਦਾ ਇਹਦਾ। ਤੇ ਫਿਰ ਪੰਜਵਾਂ ਹੈ ਵੀ ਫੈਸਲੇ ਲੈਣ ਦੇ ਵਿੱਚ ਵੀ ਬੰਦੇ ਨੂੰ ਕਠਿਨਾਈ ਹੁੰਦੀ ਆ। ਜਦੋਂ ਬੰਦੇ ਕੋਲੇ ਬਹੁਤਾ ਸਮਾਨ ਹੋਵੇ, ਮੰਨ ਲਓ ਬਹੁਤ ਜ਼ਿਆਦਾ ਸੂਟ ਹੋਣ, ਬੰਦੇ ਨੂੰ ਪਤਾ ਨਹੀਂ ਲੱਗਦਾ ਮੈਂ ਕਿਹੜਾ ਪਾ ਕੇ ਜਾਵਾਂ। ਚਲੋ ਇਹ ਤਾਂ ਹੋ ਗਿਆ ਨੁਕਸਾਨ। ਦੂਜਾ ਹੈ ਵੀ ਇਹ ਤੋਂ ਫਿਰ ਬਚਿਆ ਕਿਵੇਂ ਜਾਵੇ। ਬਚਣ ਦੇ ਲਈ ਇੱਕ ਤਾਂ ਹੈ ਵੀ ਜਿਹੜਾ ਸਮਾਨ ਘਰ ਦੇ ਵਿੱਚ ਪਹਿਲਾਂ ਪਿਆ ਉਹਨੂੰ ਸੁਚੱਜੇ ਤਰੀਕੇ ਨਾਲ ਤਰਤੀਬਵਾਰ ਰੱਖਣਾ, ਆਪਾਂ ਨੂੰ ਪਤਾ ਹੋਵੇ ਕਿਹੜੀ ਚੀਜ਼ ਕਿੱਥੇ ਪਈ ਹੈ। ਇਸੇ ਤਰੀਕੇ ਨਾਲ ਛੋਟਾ ਸਮਾਨ ਨੂੰ ਵੀ ਤਰਤੀਬਵਾਰ ਕਰਕੇ ਡੱਬਿਆਂ ਦੇ ਵਿੱਚ ਪਾ ਕੇ ਤੇ ਉਹਦੇ ਉੱਤੇ ਲੇਬਲ ਲਾਉਣਾ ਚਾਹੀਦਾ ਵੀ ਇਹਦੇ ਵਿੱਚ ਕੀ ਚੀਜ਼ ਆ, ਤਾਂ ਕਿ ਜਦੋਂ ਲੋੜ ਹੋਵੇ ਆਪਾਂ ਸਿੱਧਾ ਉਹਨੂੰ ਉੱਥੋਂ ਵਰਤ ਸਕੀਏ। ਥਾਂ ਪਰ ਥਾਂ ਹੱਥ ਪੱਲਾ ਮਾਰੇ ਤੋਂ ਕਈ ਵਾਰ ਆਪਾਂ ਨੂੰ ਲੱਭਦਾ ਹੀ ਨਹੀਂ ਕੁਝ। ਇਸ ਗੱਲ ਦਾ ਧਿਆਨ ਦੇਣਾ ਚਾਹੀਦਾ। ਖਰੀਦਣ ਤੋਂ ਪਹਿਲਾਂ ਤੁਸੀਂ ਲਿਸਟ ਬਣਾਓ, ਜਿਹੜੀ ਚੀਜ਼ ਦੀ ਲੋੜ ਆ ਉਹ ਲਿਸਟ ਬਣਾ ਕੇ ਚੱਲੋ ਤੇ ਉਹਦੇ ਨਾਲ ਪੱਕੇ ਰਹੋ ਵੀ ਮੈਂ ਆਹੀ ਸਮਾਨ ਖਰੀਦਣਾ। ਉੱਥੇ ਦੇਖ ਕੇ ਮਨ ਲਲਚਾ ਗਿਆ ਨਾ, ਉਹ ਚੀਜ਼ ਨਹੀਂ ਖਰੀਦਣੀ, ਜਾਂ ਫਿਰ ਉਹਦੇ ਬਾਰੇ ਤਰਕਵਾਦੀ ਢੰਗ ਦੇ ਨਾਲ ਸੋਚਣਾ ਵੀ ਮੈਨੂੰ ਇਹਦੀ ਵਾਕਈ ਲੋੜ ਆ। ਲੋੜ ਤੇ ਚਾਹਤ ਵਿੱਚ ਫਰਕ ਆ। ਜਿਹੜੇ ਸ਼ਾਪਿੰਗ ਮਾਲ ਹੁੰਦੇ ਨੇ, ਇੱਥੇ ਆਪਣਾ ਬਿਲਿੰਗ ਕਾਊਂਟਰ ਹੁੰਦਾ, ਉੱਧਰ ਨੂੰ ਉਹੋ ਜਿਹਾ ਸਮਾਨ ਰੱਖਿਆ ਹੁੰਦਾ ਉਹਨਾਂ ਨੇ ਵੀ ਜਾਂਦਾ ਜਾਂਦਾ ਬੰਦਾ ਚੁੱਕ ਕੇ ਲੈ ਜਾਂਦਾ ਵਾ। ਜਦੋਂ ਕਿਤੇ ਫੇਰ ਸਮਾਨ ਖਰੀਦਣ ਗਏ ਨਾ, ਤੁਸੀਂ ਇਸ ਗੱਲ ਤੇ ਧਿਆਨ ਦਿਓ। ਉੱਥੇ ਜਿਹੜਾ ਵੀ ਕੋਈ ਲਾਲਚ ਆ ਵੀ ਜਿਵੇਂ ਇੱਕ ਨਾਲ ਇੱਕ ਚੀਜ਼ ਫ੍ਰੀ ਦਾ ਜਾਂ ਹੋਰ, ਉਹ ਤੋਂ ਵੀ ਬਚ ਕੇ ਰਹਿਣਾ। ਹੁਣ ਇੱਥੇ ਗੱਲ ਆ ਗਈ ਸੇਲਾਂ ਦੀ, ਕਿਉਂਕਿ ਹੁਣ ਚੱਲਦਾ ਵਾ ਸੇਲਾਂ ਦਾ ਸੀਜ਼ਨ, ਤਿਉਹਾਰਾਂ ਦਾ ਮੌਸਮ। ਸੇਲਾਂ ਦੇ ਵਿੱਚ ਉਹ ਬੜਾ ਲਾਲਚ ਦਿੰਦੇ ਆ, 70% ਆਫ, 80% ਆਫ, ਇੱਥੋਂ ਤੱਕ ਵੀ ਚਲਾ ਜਾਂਦਾ ਕੰਮ। ਜਦ ਕਿ ਸੇਲਾਂ ਦੀ ਅਸਲੀਅਤ ਇਹ ਆ, ਮੈਂ ਖੁਦ ਪਰਖ ਕੇ ਦੇਖਿਆ ਬਈ ਕੁਝ ਚੀਜ਼ਾਂ ਜਿਹੜੀਆਂ ਮਹੀਨਾ ਪਹਿਲਾਂ ਜਿਸ ਰੇਟ ਤੇ ਸੀਗੀਆਂ ਉਸੇ ਤੇ ਹੀ ਹੁਣ ਨੇ, ਤੇ ਹੁਣ ਉਹਨਾਂ ਦੇ ਉੱਤੇ ਲਿਖਿਆ ਹੋਇਆ ਵੀ ਇਹ 80% ਆਫ ਆ। ਕੋਈ ਚੀਜ਼ ਸਸਤੀ ਹੋ ਵੀ ਸਕਦੀ ਆ, ਪਰ ਆਪਾਂ ਸਸਤੀ ਦੇ ਚੱਕਰ ਦੇ ਵਿੱਚ ਨਹੀਂ ਪੈਣਾ। ਇੱਕ ਤਾਂ ਬਚਤ ਦਾ ਇਹ ਢੰਗ ਆ ਨਾ ਵੀ ਮੈਂ ਸਸਤੀ ਚੀਜ਼ ਖਰੀਦਣੀ, ਉਹ ਸਸਤੀ ਸਸਤੀ ਦੇ ਚੱਕਰ ਵਿੱਚ ਬੰਦਾ ਬਹੁਤੀਆਂ ਚੀਜ਼ਾਂ ਖਰੀਦ ਜਾਂਦਾ, ਉਹ ਹੋਰ ਫਾਲਤੂ ਖਰਚਾ ਹੋ ਜਾਂਦਾ। ਮੈਂ ਸਮਾਨ ਘੱਟ ਖਰੀਦਣਾ, ਲੋੜ ਵਾਲਾ ਹੀ ਖਰੀਦਣਾ, ਪਰ ਵਧੀਆ ਖਰੀਦਣਾ ਜਿਹੜਾ ਲੰਬਾ ਸਮਾਂ ਚੱਲੇ। ਇਸ ਤਰ੍ਹਾਂ ਦੀ ਸੋਚ ਬਣਾ ਕੇ ਰੱਖਣੀ ਚਾਹੀਦੀ ਹੈ। ਤੇ ਜੇਕਰ ਕੋਈ ਮਹਿੰਗੀ ਚੀਜ਼ ਖਰੀਦਣੀ ਹੈ ਤੁਸੀਂ ਆਪਦੇ ਸ਼ੌਕ ਨਾਲ, ਮਤਲਬ ਕਿ ਲੋੜ ਨਹੀਂ ਹੈ, ਤੁਸੀਂ ਸ਼ੌਕ ਦੇ ਨਾਲ ਖਰੀਦਣੀ ਆ, ਤਾਂ ਉਹ ਇਹ ਨਹੀਂ ਹੈ ਕਿ ਜਦੋਂ ਮਨ ਦੇ ਵਿੱਚ ਸ਼ੌਕ ਉੱਠਿਆ ਉਦੋਂ ਹੀ ਖਰੀਦ ਲਓ। ਉਹਨੂੰ ਘੱਟੋ ਘੱਟ 24 ਘੰਟੇ ਦਿਓ ਵੀ ਇਹ ਚੀਜ਼ ਖਰੀਦਣੀ ਤਾਂ ਹੈ, ਪਰ ਅੱਜ ਨਹੀਂ ਖਰੀਦਣੀ, ਕੱਲ੍ਹ ਨੂੰ ਖਰੀਦਣੀ ਹੈ। ਕੱਲ੍ਹ ਨੂੰ ਹੋ ਸਕਦਾ ਤੁਹਾਡੇ ਮਨ ਦੇ ਵਿੱਚ ਉਹਦਾ ਫਤੂਰ ਹੀ ਉਤਰ ਜੇ, ਜਾਂ ਤੁਸੀਂ ਫਿਰ ਇੱਧਰੋਂ ਉੱਧਰੋਂ ਹੋਰ ਵੀ ਪਤਾ ਕਰ ਲਵੋ ਵੀ ਇਹਦੇ ਨਾਲ ਦੀ ਕੋਈ ਹੋਰ ਚੀਜ਼ ਇਸ ਤੋਂ ਵਧੀਆ ਜਾਂ ਇਸ ਤੋਂ ਘੱਟ ਰੇਟ ਤੇ ਮਿਲ ਸਕਦੀ ਹੋਵੇ ਤਾਂ ਮੈਂ ਉਹ ਲੈ ਲਾਂਗਾ, ਤਾਂ ਇਹਦੇ ਨਾਲ ਆਪਣੀ ਬਚਤ ਹੋ ਸਕਦੀ ਆ। ਤੀਜੀ ਗੱਲ ਹੈਗੀ ਆ ਵੀ ਕਈ ਵਾਰ ਆਪਾਂ ਟੋਲੀ ਦੇ ਵਿੱਚ ਜਾਂਦੇ ਖਰੀਦੋ ਫਰੋਖਤ ਕਰਨ, ਤਾਂ ਉੱਥੇ ਦੂਜਿਆਂ ਦੇ ਕਹੇ ਆਪਾਂ ਖਰੀਦ ਲੈਂਦੇ ਹਾਂ। ਉਹ ਕਹਿੰਦਾ ਨਹੀਂ ਨਹੀਂ ਲੈ ਲਾ ਲੈ ਲਾ, ਵਧੀਆ ਵਧੀਆ ਸੋਹਣੀ ਲੱਗਦੀ ਆ। ਇਸ ਤਰ੍ਹਾਂ ਨਹੀਂ ਕੋਈ ਸਮਾਨ ਖਰੀਦਣਾ। ਵਾਕਿਆ ਹੀ ਤੁਹਾਨੂੰ ਲੋੜ ਆ ਜਾਂ ਵਾਕਿਆ ਹੀ ਤੁਹਾਨੂੰ ਵਧੀਆ ਲੱਗੀ ਚੀਜ਼, ਹਾਂ ਵੀ ਮੇਰੇ ਕੰਮ ਦੀ ਆ, ਫੇਰ ਖਰੀਦੋ। ਕਿਸੇ ਦੇ ਕਹੇ ਤਾਂ ਨਹੀਂ ਖਰੀਦਣੀ ਵੀ ਇਹ ਕੀ ਕਹੂਗਾ ਯਾਰ, ਇਸ ਤਰ੍ਹਾਂ ਨਹੀਂ ਸੋਚਣਾ। ਤੇ ਸਭ ਤੋਂ ਵੱਡੀ ਗੱਲ ਜਿਹੜੀ ਸਾਨੂੰ ਗੁਰੂ ਮਹਾਰਾਜ ਜੀ ਨੇ ਸਮਝਾਈ ਆ ਵੀ ਮਨ ਦੇ ਵਿੱਚ ਸੰਤੋਖ ਰੱਖਣਾ, ਜਿੰਨਾ ਮਰਜ਼ੀ ਸਮਾਨ ਹੋਵੇ, ਜਿੰਨਾ ਮਰਜ਼ੀ ਧਨ ਦੌਲਤ ਹੋਵੇ, ਕੁਝ ਵੀ ਹੋਵੇ, ਜਿੰਨਾ ਚਿਰ ਆਪਣੇ ਮਨ ਦੇ ਵਿੱਚ ਸੰਤੋਖ ਨਹੀਂ, ਆਪਾਂ ਨੂੰ ਰੱਜ ਨਹੀਂ ਆ ਸਕਦਾ, ਆਪਾਂ ਦਿਲੋਂ ਪ੍ਰਸੰਨ ਨਹੀਂ ਹੋ ਸਕਦੇ। ਇੱਕ ਗੱਲ। ਦੂਜੀ ਗੱਲ, ਆਪਣੇ ਮਨ ਨੂੰ ਭਟਕਣਾ ਤੋਂ ਬਚਾਓ। ਜਿੰਨੀਆਂ ਵੀ ਕੰਪਨੀਆਂ ਮਸ਼ਹੂਰੀਆਂ ਕਰਦੀਆਂ ਨੇ, ਉਹ ਆਪਣੇ ਮਨ ਨੂੰ ਭਟਕਾਉਂਦੀਆਂ ਨੇ, ਤੇ ਭਟਕਿਆ ਹੋਇਆ ਮਨ ਵੱਧ ਤੋਂ ਵੱਧ ਖਰੀਦਦਾਰੀ ਕਰਦਾ। ਇਹ ਹਕੀਕਤ ਆ, ਅੰਕੜੇ ਬਿਆਨ ਕਰਦੇ ਨੇ। ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਸਮਝਾਇਆ। ਪਰ ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਫੇਰ ਵੀ ਜੇ ਘਰ ਦੇ ਵਿੱਚ ਸਮਾਨ ਜ਼ਿਆਦਾ ਹੋ ਗਿਆ ਤਾਂ ਉਹਦਾ ਹੱਲ ਕੀ ਆ? ਤਾਂ ਪਹਿਲਾ ਤਰੀਕਾ ਤਾਂ ਇਹੀ ਹੋ ਗਿਆ ਵੀ ਆਪਾਂ ਬੇਲੋੜੀ ਖਰੀਦਦਾਰੀ ਕੀਤੀ ਨਹੀਂ। ਫਿਰ ਜੇ ਹੁਣ ਕਰ ਹੀ ਲਈ ਤਾਂ ਵੀ ਜੇ ਇੱਕ ਚੀਜ਼ ਲਿਆਂਦੀ ਆ ਨਾ ਘਰੇ, ਇਹ ਵਿਉਂਤਬੰਦੀ ਕਰਕੇ ਤੁਰਨਾ ਵੀ ਹੁਣ ਮੈਂ ਇੱਕ ਚੀਜ਼ ਘਰੋਂ ਕੱਢਣੀ ਵੀ ਆ। ਇੱਕ ਸਮਾਨ ਲੈ ਆਂਦਾ ਘਰੇ, ਉਹਦੇ ਵੱਟੇ ਕੋਈ ਸਮਾਨ ਘਰੋਂ ਜਾਣਾ ਵੀ ਚਾਹੀਦਾ।
ਹੁਣ ਉਹ ਜਾਊਗਾ ਕਿੱਥੇ? ਕੱਪੜੇ ਲੱਤੇ ਦਾ ਤੁਸੀਂ ਸਾਂਭ ਕੇ ਰੱਖ ਸਕਦੇ ਹੋ, ਬੈਗਾਂ ਵਿੱਚ ਪਾ ਕੇ ਰੱਖੋ ਤੇ ਉਹਨਾਂ ਨੂੰ ਲੋੜਵੰਦਾਂ ਨੂੰ ਦੇ ਦਿਓ। ਕਈ ਵਾਰ ਆਉਂਦੇ ਰਹਿੰਦੇ ਆ ਲੋੜਵੰਦ ਬੰਦੇ, ਜਾਂ ਤੁਸੀਂ ਖੁਦ ਵੀ ਕਿਤੇ ਜਾਓ ਤਾਂ ਇਹੋ ਜਿਹੀਆਂ ਥਾਵਾਂ ਹੁੰਦੀਆਂ ਨੇ ਜਿੱਥੇ ਤੁਸੀਂ ਉਹ ਸਮਾਨ ਦੇ ਸਕਦੇ ਆ। ਵਿਦੇਸ਼ਾਂ ਦੇ ਵਿੱਚ ਤਾਂ ਇਹੋ ਜਿਹੀਆਂ ਜਗ੍ਹਾ ਬਣੀਆਂ ਹੋਈਆਂ ਜਿੱਥੇ ਆਪਾਂ ਵਰਤਿਆ ਹੋਇਆ ਸਮਾਨ ਉੱਥੇ ਦਾਨ ਕਰ ਸਕਦੇ ਹਾਂ ਆਪਾਂ। ਇਹ ਲਫ਼ਜ਼ ਵੈਸੇ ਆਪਾਂ ਵਰਤਦੇ ਨਹੀਂ, ਪਰ ਉਹ ਵਰਤਿਆ ਜਾਂਦਾ ਵੀ ਡੋਨੇਟ ਕਰ ਦਿਓ, ਤਾਂ ਕਰਕੇ ਆਪਾਂ ਵੀ ਵਰਤ ਲਿਆ, ਖਿਮਾ ਕਰਨਾ। ਤਾਂ ਇੱਕ ਤਾਂ ਇਹ ਤਰੀਕਾ ਹੋ ਗਿਆ। ਦੂਜਾ, ਜਿਹੜਾ ਸਮਾਨ ਦੁਬਾਰਾ ਵਰਤੋਂ 'ਚ ਆ ਸਕਦਾ ਉਹਨੂੰ ਦੁਬਾਰਾ ਵਰਤੋਂ 'ਚ ਲਿਆਓ। ਜਿਵੇਂ ਕੋਈ ਕੱਚ ਦੀ ਵਧੀਆ ਬੋਤਲ, ਉਹਦਾ ਫੁੱਲਦਾਨ ਬਣਾ ਲਓ। ਇਸ ਤਰੀਕੇ ਨਾਲ ਇਹ ਬੀਬੀਆਂ ਭੈਣਾਂ ਨੂੰ ਜ਼ਿਆਦਾ ਭੇਤ ਹੁੰਦਾ ਇਹਨਾਂ ਚੀਜ਼ਾਂ ਦਾ। ਕਈ ਚੀਜ਼ਾਂ ਦੁਬਾਰਾ ਵਰਤੋਂ ਵਿੱਚ ਆ ਸਕਦੀਆਂ, ਉਹਨਾਂ ਨੂੰ ਦੁਬਾਰਾ ਵਰਤੋਂ 'ਚ ਲਿਆਓ। ਤੇ ਫੇਰ ਵੀ ਜਿਹੜਾ ਸਮਾਨ ਬਚ ਗਿਆ ਉਹ ਤੁਸੀਂ OLX ਵਗੈਰਾ ਤੇ ਜਾਂ Facebook ਤੇ ਆਪਾਂ ਮਾਰਕੀਟ ਪਲੇਸ ਤੇ ਜਾ ਕੇ ਵੇਚ ਸਕਦੇ ਹਾਂ। ਮੈਂ ਪਿੱਛੇ ਜੇ ਇੱਕ ਜਾਲੀ ਲਾਹੀ ਸੀ ਘਰ ਦੇ ਦਰਵਾਜ਼ੇ ਤੋਂ, ਤਾਂ ਮੈਂ ਉਹ ਆਨਲਾਈਨ ਵੇਚ ਦਿੱਤੀ, ਨਾਲ ਦੀ ਨਾਲ ਹੀ ਵਿਕ ਗਈ। ਇਸ ਤਰ੍ਹਾਂ ਵੇਚ ਸਕਦੇ ਹਾਂ। ਤੇ ਜਾਂ ਫਿਰ ਜਿਹੜੀ ਚੀਜ਼ ਕੋਈ ਛੋਟੀ ਮੋਟੀ ਆ, ਉਹ ਜਿਵੇਂ ਆਪਣੇ ਕਬਾੜੀਏ ਆਉਂਦੇ, ਉਹ ਤੁਸੀਂ ਦੇ ਸਕਦੇ ਹੋ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਸਮੇਂ-ਸਮੇਂ ਅਨੁਸਾਰ ਘਰ ਦੀ ਸਫਾਈ ਕਰਦੇ ਰਹੋ, ਵਾਧੂ ਸਮਾਨ ਕੱਢਦੇ ਰਹੋ। ਦੇਖਿਆ ਨਾ, ਹੁਣ ਦੀਵਾਲੀ ਆਉਣੀ ਆ ਤੇ ਜਦੋਂ ਬਾਅਦ ਵਿੱਚ ਆਪਾਂ ਕੱਢਤਾ ਕਬਾੜ ਵਗੈਰਾ ਤੇ ਘਰ ਵੇਖਿਓ ਫਿਰ ਕਿਵੇਂ ਖੁੱਲ੍ਹਾ ਖੁੱਲ੍ਹਾ ਲੱਗਣਾ, ਸੋਹਣਾ ਲੱਗਣਾ, ਮਨ ਨੂੰ ਸ਼ਾਂਤੀ ਜਿਹੀ ਆ ਜਾਣੀ ਆ। ਤੇ ਇਹ ਸ਼ਾਂਤੀ, ਇਹ ਖੁਸ਼ੀ ਆਪਾਂ ਸਦਾ ਹੀ ਬਣਾ ਕੇ ਰੱਖ ਸਕਦੇ ਹਾਂ, ਜੇਕਰ ਆਪਾਂ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇਹਨਾਂ ਗੱਲਾਂ ਦਾ ਧਿਆਨ ਰੱਖੀਏ। ਤਾਂ ਆਪਾਂ ਕੀ ਸਿੱਖਿਆ ਵੀ ਘਰ ਦੇ ਵਿੱਚ ਵਾਧੂ ਪਏ ਸਮਾਨ ਦਾ ਨੁਕਸਾਨ ਹੀ ਨੁਕਸਾਨ ਆ। ਉਹ ਤੋਂ ਬਚਣ ਵਾਸਤੇ ਆਪਾਂ ਬੇਲੋੜੀ ਖਰੀਦਦਾਰੀ ਨਹੀਂ ਕਰਨੀ, ਲੋੜ ਜੋਗੀ ਵਧੀਆ ਖਰੀਦਦਾਰੀ ਕਰਨੀ ਆ। ਤੇ ਤੀਜਾ ਹੈ ਵੀ ਘਰ ਦੇ ਵਿੱਚ ਸਮਾਨ ਜਮ੍ਹਾਂ ਕਰਕੇ ਨਹੀਂ ਰੱਖਣਾ। ਜਿਹੜੀ ਆਪਾਂ ਨੂੰ ਪਤਾ ਨਾ ਵੀ ਇੱਕ ਸਾਲ ਹੋ ਗਿਆ ਚੀਜ਼ ਵਰਤੀ ਨਹੀਂ, ਉਹ ਬਹੁਤੀ ਉਮੀਦ ਆ ਵੀ ਆਪਾਂ ਅੱਗੇ ਵੀ ਨਹੀਂ ਵਰਤਣੀ, ਉਹਨੂੰ ਘਰੋਂ ਕੱਢ ਦਿਓ ਕਿਸੇ ਵੀ ਤਰੀਕੇ ਦੇ ਨਾਲ। ਇਹ ਚੀਜ਼ਾਂ ਆਪਾਂ ਵਿਚਾਰੀਆਂ ਤੇ ਉਮੀਦ ਆ ਕਿ ਆਪ ਜੀ ਨੂੰ ਜ਼ਰੂਰ ਕੋਈ ਨਾ ਕੋਈ ਫਾਇਦਾ ਹੋਇਆ ਹੋਏਗਾ। ਤੇ ਜੇ ਚੰਗੀ ਲੱਗੀ ਤਾਂ ਵੀਡੀਓ ਜ਼ਰੂਰ ਲਾਈਕ ਕਰਿਓ, ਕਮੈਂਟ ਕਰਿਓ, ਆਪਣੇ ਨੇੜੇ ਦੇ ਪਿਆਰੇ ਲੋਕਾਂ ਦੇ ਨਾਲ ਇਸ ਵੀਡੀਓ ਨੂੰ ਸਾਂਝੀ ਕਰੋ ਤਾਂ ਕਿ ਉਹਨਾਂ ਨੂੰ ਵੀ ਇਸ ਦਾ ਲਾਭ ਹੋ ਸਕੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।